ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਡਾਕਟਰ ਗੁਰਦੀਪ, ਦੀਪਸ diet ਕਲੀਨਿਕ ਤੋਂ। ਅਸੀਂ ਹਰ ਵਾਰ ਇੱਕ ਇਹੋ ਜਿਹੀ ਹਰਬ ਬਾਰੇ ਦੱਸਦੇ ਹੁੰਦੇ ਹਾਂ ਜਿਹੜੀ ਤੁਹਾਡੇ ਬਿਮਾਰੀਆਂ ਨੂੰ ਠੀਕ ਕਰਨ ਦੇ ਵਿੱਚ ਜਾਂ ਤੁਹਾਨੂੰ ਤੰਦਰੁਸਤ ਰੱਖਣ ਦੇ ਵਿੱਚ ਸਹਾਇਕ ਸਿੱਧ ਹੁੰਦੀ ਹੈ। ਅੱਜ ਆਪਾਂ ਉਸ ਲੜੀ ਦੇ ਤਹਿਤ ਆਪਾਂ ਗੱਲ ਕਰਾਂਗੇ ਮੇਥੀ ਦਾਣੇ ਬਾਰੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੀ ਸਮੱਸਿਆ ਬਾਰੇ ਵੀ ਦੱਸ ਸਕਦੇ ਹੋ ਵੀ ਅਸੀਂ ਤੁਹਾਡੇ ਵਾਸਤੇ ਹੋਰ ਕਿੱਦਾਂ ਕਿੱਦਾਂ ਦੀ ਵੀਡੀਓਜ਼ ਲੈ ਕੇ ਆ ਸਕਦੇ ਹਾਂ। ਤਾਂ ਮੇਥੀ ਦਾਣਾ ਇੱਕ ਇਹੋ ਜਿਹੀ ਚਮਤਕਾਰੀ ਹਰਬ ਹੈਗੀ ਹੈ, ਜੇ ਤੁਸੀਂ ਇਹਨੂੰ ਆਪਣੀ diet ਦੇ ਵਿੱਚ ਲੈਂਦੇ ਹੋ, ਇਹਨੂੰ ਸਪਰਾਊਟ ਕਰਕੇ ਤੁਸੀਂ ਲੈ ਸਕਦੇ ਹੋ, ਇਹਨੂੰ ਚਾਹ ਦੀ ਤਰ੍ਹਾਂ ਬਣਾ ਕੇ ਲੈ ਸਕਦੇ ਹੋ, ਕਾੜਾ ਬਣਾ ਕੇ ਲੈ ਸਕਦੇ ਹੋ, ਭਿਗੋ ਕੇ ਲੈ ਸਕਦੇ ਹੋ, ਰਾਤ ਨੂੰ ਭਿਉਂ ਕੇ ਸਵੇਰੇ ਲੈ ਸਕਦੇ ਹੋ। ਕਈ ਤਰੀਕਿਆਂ ਨਾਲ ਇਹਨੂੰ ਆਪਾਂ ਲੈ ਸਕਦੇ ਹਾਂ, ਪਰ ਜੇ ਤੁਸੀਂ ਇਹਨੂੰ ਲੈਂਦੇ ਹੋ ਤਾਂ ਇਹ ਤੁਹਾਨੂੰ ਕਿੰਨੀਆਂ ਹੀ ਬਿਮਾਰੀਆਂ ਦੇ ਵਿੱਚ ਹੈਲਪ ਕਰਦੀ ਹੈ। ਸਭ ਤੋਂ ਪਹਿਲਾਂ ਹੈਗੀ ਹੈ ਤੁਹਾਡਾ ਡਾਈਜੈਸਟਿਵ ਸਿਸਟਮ, ਯਾਨੀ ਕਿ ਤੁਹਾਡੀ ਪਾਚਨ ਪ੍ਰਣਾਲੀ। ਪਾਚਨ ਪ੍ਰਣਾਲੀ ਨਾਲ ਸੰਬੰਧਿਤ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈਗੀ ਹੈ, ਤੁਹਾਡੇ ਅੰਦਰ ਤੇਜ਼ਾਬ ਬਣਦਾ ਹੈ, ਬਦਹਜ਼ਮੀ ਹੈ, ਅਫਾਰਾ ਹੈ, ਕਬਜ਼ ਰਹਿੰਦੀ ਹੈ, ਤਾਂ ਉਹ ਸਾਰੀਆਂ ਤਕਲੀਫਾਂ ਨੂੰ ਠੀਕ ਕਰਨ ਦੇ ਵਿੱਚ ਮਦਦ ਕਰਦੀ ਹੈ ਇੱਕ ਚਮਚਾ ਮੇਥੀ ਦਾਣਾ। ਦੂਸਰਾ ਹੈਗਾ ਕੋਲੇਸਟ੍ਰੋਲ। ਜੇ ਤੁਹਾਡਾ ਖੂਨ ਗਾੜਾ ਹੈਗਾ ਤਾਂ ਇਹ ਖੂਨ ਨੂੰ ਗਾੜੇਪਣ ਨੂੰ ਠੀਕ ਕਰਦੀ ਹੈ, ਤੁਹਾਨੂੰ ਗੋਲੀਆਂ ਕੈਪਸੂਲ ਖਾਣ ਦੀ ਲੋੜ ਨਹੀਂ। ਜੇ ਤੁਹਾਡਾ ਖੂਨ ਗਾੜਾ ਨਹੀਂ ਹੁੰਦਾ ਤਾਂ ਤੁਹਾਨੂੰ ਹਾਰਟ ਦੀ ਬਿਮਾਰੀ ਨਹੀਂ ਬਣਦੀ, ਤੁਹਾਡੇ ਨਾੜਾਂ ਦੀ ਚਰਬੀ ਜਮ੍ਹਾਂ ਨਹੀਂ ਹੁੰਦੀ, ਤੁਹਾਨੂੰ ਸਟੰਟ, ਬਾਈਪਾਸ ਉਦਾਂ ਦੀਆਂ ਅੱਗੇ ਚੱਲ ਕੇ ਕੰਪਲਿਕੇਸ਼ਨਾਂ ਖੜੀਆਂ ਨਹੀਂ ਹੁੰਦੀਆਂ। ਇੱਕ ਚਮਚਾ ਮੇਥੀ ਦਾਣਾ ਤੁਹਾਨੂੰ ਦਿਲ ਦੀਆਂ ਬਿਮਾਰੀਆਂ ਤੋਂ ਬਚਾ ਸਕਦਾ ਹੈਗਾ। ਅੱਗੇ ਇਹਦੇ ਵਿੱਚ ਐਂਟੀਆਕਸੀਡੈਂਟ ਭਰਪੂਰ ਮਾਤਰਾ 'ਚ ਹੋਣ ਕਰਕੇ ਤੁਹਾਡੀ ਚਮੜੀ ਨੂੰ ਚਮਕਦਾਰ ਬਣਾਉਂਦਾ ਹੈਗਾ। ਤੁਹਾਡੀ ਸਕਿਨ ਦੇ ਉੱਤੇ ਝੁਰੜੀਆਂ ਪੈਂਦੀਆਂ ਨੇ, ਰਿੰਕਲਸ ਪੈ ਰਹੇ ਨੇ, ਐਂਟੀ ਏਜਿੰਗ ਹੈਗਾ। ਵੱਧਦੀ ਉਮਰ ਦੇ ਨਾਲ ਜਿਹੜੇ ਚ- ਚਿਹਰੇ ਦੇ ਉੱਪਰ ਝੁਰੜੀਆਂ ਪੈਣ ਲੱਗ ਜਾਂਦੀਆਂ ਨੇ, ਜੇ ਤੁਸੀਂ ਇੱਕ ਚਮਚਾ ਮੇਥੀ ਦਾਣਾ ਲੈ ਰਹੇ ਹੋ ਆਪਣੀ diet ਦੇ ਵਿੱਚ ਤਾਂ ਤੁਹਾਡੀ ਚਮੜੀ ਨੂੰ ਚਮਕਦਾਰ ਬਣਾਊਗਾ ਤੇ ਤੁਹਾਡੀ ਏਜਿੰਗ ਪ੍ਰੋਸੈਸ ਨੂੰ ਪਿੱਛੇ ਧੱਕ ਦੂਗਾ, ਤੁਹਾਨੂੰ ਵੀਹ ਸਾਲ ਬੈਕ ਕਰ ਦੂਗਾ। ਅੱਗੇ ਹੈਗਾ ਇਹਨੂੰ ਤੁਹਾਡੇ ਜਿਹੜੇ ਵਾਲ ਨੇ ਹੈਗੇ, ਤੁਹਾਡੇ ਵਾਲਾਂ ਦੀ ਸਿਹਤ ਵਾਸਤੇ ਬੜਾ ਸੋਹਣਾ ਹੈਗਾ। ਤੁਹਾਡੇ ਵਾਲ ਚਮਕਦਾਰ ਬਣਦੇ ਨੇ। ਸਮੇਂ ਤੋਂ ਪਹਿਲਾਂ ਤੁਹਾਡੇ ਵਾਲ ਚਿੱਟੇ ਹੋ ਰਹੇ ਨੇ ਤਾਂ ਤੁਹਾਡੇ ਵਾਲਾਂ ਨੂੰ ਝੜਨ ਤੋਂ ਰੋਕੂਗਾ, ਵਾਲਾਂ ਨੂੰ ਚਿੱਟੇ ਹੋਣ ਤੋਂ ਰੋਕੂਗਾ ਤੇ ਵਾਲਾਂ ਦੀ ਲੈਂਥ ਲੇਡੀਜ਼ ਵਾਸਤੇ ਇੱਕ ਬਹੁਤ ਵਧੀਆ ਇਹ ਇੱਕ ਹਰਬ ਹੈਗੀ ਹੈ। ਤੇ ਅੱਗੇ ਟੈਸਟੋਸਟੇਰੋਨ ਲੈਵਲ ਮਰਦਾਂ ਵਾਸਤੇ, ਮਰਦਾਂ ਦੇ ਸ਼ੁਕਰਾਣੂਆਂ ਦੀ ਗਿਣਤੀ ਵਧਾਉਂਦਾ ਹੈਗਾ ਤੇ ਟੈਸਟੋਸਟੇਰੋਨ ਲੈਵਲ ਜਿਹੜਾ ਮਰਦਾਂ ਦਾ ਮੇਲ ਹਾਰਮੋਨ ਹੈਗਾ, ਉਹਨੂੰ ਉਹਦੀ ਮਾਤਰਾ ਨੂੰ ਬਹੁਤ ਵਧੀਆ ਕਰਦਾ। ਮਾਵਾਂ ਬੱਚਿਆਂ ਨੂੰ ਦੁੱਧ ਚੁੰਘਾਉਂਦੀਆਂ ਨੇਗੀਆਂ, ਉਹਨਾਂ ਦੇ ਵਿੱਚ ਦੁੱਧ ਦੀ ਮਾਤਰਾ ਜਿਹੜੀ ਹੈਗੀ ਆ, ਪ੍ਰੋਡਕਸ਼ਨ ਹੈਗੀ ਆ, ਬੜੀ ਸੋਹਣੀ ਬਣਦੀ ਹੈ। ਇਹਦੇ ਨਾਲ ਪ੍ਰੋਡਕਸ਼ਨ ਵਧਾਉਂਦਾ ਹੈਗਾ, weight loss ਦੇ ਵਿੱਚ ਮਦਦ ਕਰਦਾ ਹੈਗਾ। ਜੇ ਡਾਇਬੀਟੀਜ਼ ਹੈਗਾ, ਤੁਹਾਨੂੰ ਸ਼ੂਗਰ ਹੈਗਾ, ਤਾਂ ਸ਼ੂਗਰ ਨੂੰ ਕੰਟਰੋਲ ਰੱਖਣ ਦੇ ਵਿੱਚ ਵੀ ਮੇਥੀ ਦਾਣਾ ਮਦਦ। ਜ਼ਿਆਦਾ ਜਾਣਕਾਰੀ ਵਾਸਤੇ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ। ਅਗ- ਮਿਲਦੇ ਹਾਂ ਅਗਲੀ ਵਾਰ ਇੱਕ ਨਵੇਂ ਵੀਡੀਓ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।